ਕਹਿੰਦੇ ਨੇ ਕਿ ਹੁਨਰ ਕਿਸੇ ਵੀ ਚੀਜ਼ ਦਾ ਮੁਹਤਾਜ ਨਹੀਂ ਹੁੰਦਾ, ਚਾਹੇ ਤੁਸੀਂ ਅਮੀਰ ਹੋਵੋ, ਗਰੀਬ ਹੋਵੋ, ਪਰ ਜੇਕਰ ਤੁਹਾਡੇ ਅੰਦਰ ਹੁਨਰ ਹੈ, ਤੁਹਾਡੇ ਅੰਦਰ ਕਲਾ ਹੈ, ਤਾਂ ਤੁਹਾਡੀ ਪਹਿਚਾਨ ਤੁਸੀਂ ਆਪ ਬਣਾ ਸਕਦੇ ਹੋ। ਸ਼੍ਰੀ Muktsar ਸਾਹਿਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲੀ ਇੱਕ ਲੜਕੀ ਨੇ ਵੀ ਕੁਝ ਇਸ ਤਰ੍ਹਾਂ ਦਾ ਕਰ ਦਿਖਾਇਆ। ਜੀ ਹਾਂ, ਉਹ ਪਿੰਡ ਦੇ ਵਿੱਚ ਰਹਿੰਦੀ ਹੈ, ਪਰ ਉਹ ਹਿੰਦੀ, ਇੰਗਲਿਸ਼, ਪੰਜਾਬੀ ਅਤੇ ਸਪੈਨਿਸ਼ ਵਿੱਚ ਜਿਸ ਤਰੀਕੇ ਨਾਲ ਇਹ ਆਪਣੀ ਆਵਾਜ਼ ਦਾ ਜਾਦੂ ਬਿਖੇਰਦੀ ਹੈ, ਹਰ ਕੋਈ ਉਸ ਨੂੰ ਵੇਖ ਕੇ ਹੈਰਾਨ ਹੋ ਜਾਂਦਾ ਹੈ। ਸੋ ਉਸ ਲੜਕੀ ਦੀ ਹਰ ਥਾਂ ਤੇ ਵਾਹਵਾਹੀ ਹੋ ਰਹੀ ਹੈ ਅਤੇ ਉਸ ਦੀ ਗਾਇਕੀ ਨੂੰ ਵੀ ਹਰ ਪਾਸੇ ਸ਼ਲਾਘਾ ਮਿਲ ਰਹੀ ਹੈ। ਸੋ ਸ਼੍ਰੀ Muktsar ਸਾਹਿਬ ਦੀ ਇਸ ਬਾਰ੍ਹਵੀਂ ਕਲਾਸ ਵਿੱਚ ਪੜ੍ਹਨ ਵਾਲੀ ਇੱਕ ਛੋਟੀ ਜਿਹੀ ਲੜਕੀ ਦੇ ਬਾਰੇ ਅਸੀਂ ਤੁਹਾਨੂੰ ਇਸ ਸਪੈਸ਼ਲ ਰਿਪੋਰਟ ਵਿੱਚ ਦੱਸਣ ਜਾ ਰਹੇ ਹਾਂ। ਸ਼੍ਰੀ Muktsar ਸਾਹਿਬ ਦੇ ਨੇੜਲੇ ਪਿੰਡ ਦੀ ਰਹਿਣ ਵਾਲੀ ਹਸਨਦੀਪ ਕੌਰ ਨੇ ਬਾਰ੍ਹਵੀਂ ਸ਼੍ਰੇਣੀ ਨਾਨ ਮੈਡੀਕਲ ਦੀ ਪ੍ਰੀਖਿਆ ਦਿੱਤੀ ਹੈ। ਇਸ ਕੁੜੀ ਦੇ ਵਿੱਚ ਇਹ ਕਲਾ ਹੈ ਜਿਸ ਨੇ ਕੋਈ ਵੀ ਸੰਗੀਤਿਕ ਸਿੱਖਿਆ ਨਹੀਂ ਲਈ, ਪਰ ਇਸ ਦਾ ਪਰ ਇਸ ਦੀ ਗਾਇਕੀ ਬਾ ਕਮਾਲ ਹੈ। ਇਸ ਸਾਦੇ ਪਰਿਵਾਰ ਨਾਲ ਸੰਬੰਧਿਤ ਹਸਨਦੀਪ ਨੇ ਸੰਗੀਤ ਸੁਣ ਸੁਣ ਕੇ ਹੀ ਸਿੱਖਿਆ ਹੈ। ਉਹ ਪੰਜਾਬੀ, ਹਿੰਦੀ ਤੋਂ ਇਲਾਵਾ ਸਪੈਨਿਸ਼ ਅਤੇ ਅੰਗਰੇਜ਼ੀ ਗੀਤ ਵੀ ਬਾ ਕਮਾਲ ਗਾਉਂਦੀ ਹੈ। ਹਸਨਦੀਪ ਅਨੁਸਾਰ ਉਸਨੇ ਸ਼ੌਕ ਵਜੋਂ ਇਹ ਸੰਗੀਤ ਸੁਣਿਆ ਤੇ ਫਿਰ ਸੁਣ ਸੁਣ ਕੇ ਹੀ ਇਹ ਗੀਤ ਗਾਉਣਾ ਸਿੱਖਿਆ। ਹਸਨਦੀਪ ਅਨੁਸਾਰ ਸੰਗੀਤ ਉਹ ਹੈ ਜੋ ਰੂਹ ਤੱਕ ਪਹੁੰਚਦਾ ਹੈ ਅਤੇ ਮਾਰ ਧਾੜ ਦਾ ਸੰਗੀਤ ਵਿੱਚ ਕੋਈ ਵੀ ਜਗ੍ਹਾ ਨਹੀਂ ਹੈ। ਹਸਨਦੀਪ ਮੁਤਾਬਿਕ ਉਹ ਸਤਿੰਦਰ ਸਰਤਾਜ ਨੂੰ ਸੁਣਨਾ ਪਸੰਦ ਕਰਦੀ ਹੈ। ਉਸ ਦੀ ਇੱਛਾ ਹੈ ਕਿ ਉਹ ਤਰਸੇਮ ਜੱਸੜ ਨਾਲ ਗੀਤ ਗਾਵੇ। ਸੰਗੀਤ ਨੂੰ ਹੋਰ ਸਿੱਖਣ ਲਈ ਉਹ ਚੰਗੇ ਉਸਤਾਦ ਦੀ ਭਾਲ ਵਿੱਚ ਹੈ, ਪਰ ਅਜੇ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਅਤੇ ਉਹ ਹੁਣ ਉਸੇ ਤਰ੍ਹਾਂ ਸਿੱਖ ਸਿੱਖ ਕੇ ਇਟਾਲੀਅਨ ਗੀਤ ਵੀ ਸਿੱਖ ਰਹੀ ਹੈ।
ਹਾਏ ਕੱਲੇ ਕਹਿ ਰਹੇ ਆ ਸੱਜਣਾ ਕੋਈ ਗਲ ਨਾਲ ਲਾਉਂਦਾ ਨੀ, ਸਹੁੰ ਤੇਰੀ ਦੁੱਖ ਡੋਲਦੇ ਨੇ ਕੋਈ ਦਰਦ ਵੰਡਾਉਂਦਾ ਨੀ। ਕਿਵੇਂ ਕਰੀਏ ਤੈਨੂੰ ਵੱਖ ਸੱਜਣਾ, ਹਾਏ ਕਰੀਏ ਤੈਨੂੰ ਵੱਖ ਸੱਜਣਾ, ਕਰ ਵੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ।
ਮੈਂ ਮਤਲਬ ਸਪੈਨਿਸ਼, ਹਿੰਦੀ, ਪੰਜਾਬੀ ਅਤੇ ਇੰਗਲਿਸ਼ ਵਿੱਚ ਗਾ ਲੈਂਦੀ ਹਾਂ। ਵੀ ਮਤਲਬ ਆਪਦਾ ਆਪਦਾ ਪੈਸ਼ਨ ਹੁੰਦਾ ਹੈ, ਮੇਰਾ ਵੀ ਪੈਸ਼ਨ ਹੈ ਵੀ ਮੈਂ ਗਾਵਾਂ, ਮੈਨੂੰ ਚੰਗਾ ਲੱਗਦਾ। ਪਹਿਲਾਂ ਤਾਂ ਮੈਂ ਮਤਲਬ ਵੀ ਦੂਸਰਾ ਵੇਖਦੀ ਹੁੰਦੀ ਸੀ ਅਮੈਰੀਕਾਜ਼ ਗੋਟ TALENT ਵਗੈਰਾ ਦਾ, ਉਹ ਆ ਜਾਂਦੇ ਸੀਗੇ, ਤਾਂ ਫਿਰ ਉਹ ਮੈਂ ਵੇਖ ਲੈਂਦੀ ਅਤੇ ਵੀ ਚੰਗਾ ਲੱਗਦਾ ਸੀ ਗਾਉਣਾ। ਮੈਂ ਇੱਕ ਚੰਗੀ ਸਿੰਗਰ ਬਣਨਾ ਚਾਹੁੰਦੀ ਹਾਂ ਵੀ ਮਤਲਬ ਵਧੀਆ, ਜਿਵੇਂ ਨੁਸਰਤ ਫਤਿਹ ਅਲੀ ਖਾਂ, ਉਹਨਾਂ ਦੀ ਤਰ੍ਹਾਂ ਮਤਲਬ ਮੈਂ ਵੀ ਬਣਾਂ।
ਵੀ ਥੋੜ੍ਹਾ ਜਿਹਾ ਮਤਲਬ ਇਹਨਾਂ ਨੂੰ ਘੱਟ ਕਰਨਾ ਚਾਹੀਦਾ, ਰੀਅਲ ਲਾਈਫ ਵਿੱਚ ਜ਼ਿਆਦਾ ਇਹਨਾਂ ਨੂੰ ਲਿਆਉਣਾ ਨਹੀਂ ਚਾਹੀਦਾ। ਹਾਂ, ਮੰਨਿਆ ਵੀ ਸ਼ੌਂਕ ਨਹੀਂ, ਪਰ ਆਪਦੀ ਰੀਅਲ ਲਾਈਫ ਵਿੱਚ ਲੈ ਕੇ ਕਦੇ ਨਹੀਂ ਚੱਲਣਾ ਚਾਹੀਦਾ ਇਹਨੂੰ ਸ਼ੌਂਕ। ਹਾਂ, ਕੁੜੀਆਂ ਕਰਦੀਆਂ ਨੇ। ਕੁੜੀਆਂ ਹੁਣ, ਪਹਿਲਾਂ ਤਾਂ ਕੁੜੀਆਂ ਨੂੰ ਬਾਹਰ ਨਹੀਂ ਜਾਣ ਦਿੰਦੇ ਸੀਗੇ, ਪਰ ਹੁਣ ਸਪੋਰਟ ਕੀਤਾ ਜਾਂਦਾ, ਫੁੱਲ ਸਪੋਰਟ ਕੀਤਾ ਜਾਂਦਾ ਫੈਮਿਲੀ ਵੱਲੋਂ ਵੀ, ਵੀ ਵਧੀਆ ਉਹ ਬਣਨ, ਵੀ ਮੁੰਡਿਆਂ ਤੋਂ ਅੱਗੇ ਜਾਂਦੀਆਂ ਨੇ, ਕਿਉਂਕਿ ਕੁੜੀਆਂ ਨੂੰ ਪਤਾ ਹੈ ਵੀ ਉਹਨਾਂ ਦਾ ਵਿਆਹ ਤਾਂ ਕਰ ਹੀ ਦੇਣਾ। ਤਾਂ ਫਿਰ ਫਿਰ ਵੀ ਉਹ ਸੋਚਦੀਆਂ ਨੇ ਵੀ ਕੁਛ ਬਣ ਕੇ ਦਿਖਾਉਣਾ, ਕੁਛ ਕਰਨਾ ਹੈ। ਤਾਂ ਉਹਨਾਂ ਨੂੰ ਪਹਿਲਾਂ ਤੋਂ ਹੀ ਡਰ ਹੁੰਦਾ ਵੀ ਸਾਡਾ ਤਾਂ ਵਿਆਹ ਕਰ ਦੇਣਗੇ ਜੇ ਨਾ ਪੜ੍ਹੀ ਤਾਂ। ਵੀ ਮਤਲਬ ਵੀ ਵਧੀਆ ਵੀ ਮੈਂ ਵੀ ਵੀ ਜਿਵੇਂ ਨੁਸਰਤ ਫਤਿਹ ਅਲੀ ਖਾਨ ਲਾਈਵ ਸਟੇਜਿਸ 'ਤੇ ਮਤਲਬ ਗਾਉਂਦੇ ਆ, ਉਵੇਂ ਮੈਂ ਵੀ ਗਾਵਾਂ।
ਸ਼੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News. Hasandeep ਗਾਇਕੀ ਦੇ ਵਿੱਚ ਸਤਿੰਦਰ ਸਰਤਾਜ ਨੂੰ ਸੁਣਨਾ ਪਸੰਦ ਕਰਦੀ ਹੈ। ਇਸ ਦੇ ਨਾਲ ਹੀ ਉਹਨੇ ਕਿਹਾ ਕਿ ਹੁਣ ਹੋਰਨਾਂ ਭਾਸ਼ਾਵਾਂ ਦੇ ਵਿੱਚ ਵੀ ਉਹ ਸਿਖਲਾਈ ਲੈ ਰਹੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਗੀਤ ਜਗਤ ਵਿੱਚ ਉਹ ਨਵੀਆਂ ਪੈੜਾਂ ਛੱਡਣ ਦੀ ਤਿਆਰੀ ਵੀ ਕਰ ਰਹੀ ਹੈ। ਸੋ ਇਸ ਦੇ TALENT ਬਾਰੇ ਤੁਹਾਡੀ ਕੀ ਰਾਏ ਹੈ, ਸਾਡੇ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। For latest news updates, like and follow our Facebook page S M Z News and don't forget to subscribe our YouTube channel S M Z News and press the bell icon.